ਇਹ ਆ ਗਿਆ ਜੀ ਜੀਟੀ ਰੋਡ ਜਿਹੜਾ ਵਾ, ਇਹ ਗਿਆ ਸਿੱਧਾ ਅਟਾਰੀ ਬਾਰਡਰ ਨੂੰ। ਤੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਰੋਡ ਆਇਆ ਜਲੰਧਰ ਵੱਲੋਂ ਤੇ ਇੱਥੋਂ ਥੋੜਾ ਜਿਹਾ ਹੀ ਪੰਜਾਹ ਕੁ ਮੀਟਰ ਦੂਰ ਜਾ ਕੇ ਤੇ ਮੁੜ ਗਿਆ ਗੁਰਦਾਸਪੁਰ ਪਠਾਨਕੋਟ ਵੱਲ ਨੂੰ। ਤੇ ਅਸੀਂ ਕਿੱਥੇ ਆਏ ਹਾਂ ਅੱਜ, ਇਹ ਸਾਰਾ ਕੁਝ ਤੁਹਾਨੂੰ ਇਸ ਵੀਡੀਓ 'ਚ ਦੱਸਦੇ ਹਾਂ। ਜੁੜੇ ਰਹੋ ਇਸ ਵੀਡੀਓ ਦੇ ਵਿੱਚ ਐਂਡ ਤੱਕ। ਤੇ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਵੇਰਕਾ ਏਰੀਏ ਦੇ ਵਿੱਚ ਆ ਤੇ ਕਿੱਥੇ ਆਏ ਆ, ਵਧੀਆ ਜੀ ਸੀਰੀਜ਼ ਤੁਹਾਨੂੰ ਦਿਖਾਉਂਦੇ ਆ। ਤੇ ਇਹ ਸੀਰੀਜ਼ ਜਿਹੜੀ ਆ ਬਹੁਤ ਵਧੀਆ ਹੋਣ ਵਾਲੀ ਆ। ਤੇ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ ਹੁਣ ਜਿੱਥੇ ਅਸੀਂ ਪਹੁੰਚੇ ਆ ਤੇ ਦੱਸਦੇ ਆ ਤੁਹਾਨੂੰ ਇਸ ਸਥਾਨ ਬਾਰੇ। ਤੇ ਉਸ ਵੇਲੇ ਦੀਆਂ ਸੰਗਤਾਂ ਨੇ ਬਾਬਾ ਗੁਰੂ ਅਰਜਨ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਕੋਈ ਨਿਸ਼ਾਨੀ, ਤੇ ਗੁਰੂ ਅਰਜਨ ਸਾਹਿਬ ਜੀ ਨੇ ਫਿਰ ਇਹ ਖੂਹ ਜਿਹੜਾ ਉਸ ਟਾਈਮ ਤੇ ਬਣਵਾਇਆ। ਤੇ ਇਹ ਆ ਜੀ ਉਹ ਅੱਠ ਨੁੱਕਰਾਂ ਵਾਲਾ ਖੂਹ। ਫਿਰ ਤੋਂ ਤੁਹਾਨੂੰ ਮੈਂ ਦੱਸ ਦਿੰਨਾ ਵਾ, ਇਹ ਗਿਆ ਜੀ ਅਟਾਰੀ ਬਾਰਡਰ ਨੂੰ ਤੇ ਇਹ ਆਇਆ ਜਲੰਧਰ ਰੋਡ ਵੇਰਕਾ। ਜਲੰਧਰ ਰੋਡ ਵੇਰਕੇ ਵੱਲੋਂ ਆਇਆ ਜਿਹੜਾ ਸਿੱਧਾ ਅਟਾਰੀ ਨੂੰ ਗਿਆ ਵਾ। ਤੇ ਇੱਥੇ ਹੀ ਤੁਸੀਂ ਦੇਖ ਲਓ ਸਾਹਮਣੇ ਲਿਖਿਆ ਵਾ ਇੱਕ ਗਰੇਵਾਲ ਫਾਰਮ, ਤੇ ਇਹ ਅਟਾਰੀ ਨੂੰ ਬਾਰਡਰ ਗਿਆ। ਤੇ ਇੱਧਰ ਆ ਗਿਆ ਜੀ baba shri chand ji ਟਾਹਲੀ ਸਾਹਿਬ, ਤੇ ਇਹ ਗੁਰਦੁਆਰਾ ਸਾਹਿਬ ਇੱਥੇ। ਤੇ ਇਸ ਪਾਸੇ ਨੂੰ ਹੁਣ ਅਸੀਂ ਜਾਂਦੇ ਹਾਂ ਤੇ ਇੱਥੋਂ ਜੀਟੀ ਰੋਡ ਤੋਂ ਬਹੁਤਾ ਨਹੀਂ ਤੇ ਸਿਰਫ ਦਸ ਕੁ ਕਦਮਾਂ ਦੀ ਦੂਰੀ ਤੇ ਆ ਬਸ। ਤੁਸੀਂ ਇੱਥੇ ਆ ਕੇ ਤੇ ਦਰਸ਼ਨ ਕਰਕੇ ਜਾ ਸਕਦੇ ਹੋ। ਇੱਥੋਂ ਹੁਣ ਅਸੀਂ ਮੁੜ ਗਏ ਆ ਤੇ ਮੁੜ ਕੇ ਨਾਲ ਹੀ ਪਿੱਛੇ ਜੀਟੀ ਰੋਡ ਆ ਤੇ ਨਾਲ ਹੀ ਥੋੜੀ ਦੂਰ ਜਾ ਕੇ ਸਾਹਮਣੇ ਗੁਰਦੁਆਰਾ ਸਾਹਿਬ ਆ। ਤੇ ਮੈਂ ਤੁਹਾਨੂੰ ਦੱਸਦਾ ਵੀਡੀਓ ਦੇ ਵਿੱਚ, ਇਧਰੋਂ ਗੁਰਦੁਆਰਾ ਸਾਹਿਬ ਦਿਖ ਰਿਹਾ ਵਾ ਨਿਸ਼ਾਨ ਸਾਹਿਬ। ਸਿਰਫ ਜੀਟੀ ਰੋਡ ਤੋਂ ਦਸ ਕਦਮਾਂ ਦੀ ਦੂਰੀ ਦੇ ਉੱਤੇ ਆਣ ਕੇ ਤੇ ਸਾਹਮਣੇ ਆ ਜੀ ਗੁਰਦੁਆਰਾ ਸਾਹਿਬ। ਇਹ ਆ ਗਈ ਪਾਰਕਿੰਗ, ਤੇ ਪਾਰਕਿੰਗ ਦੇ ਵਿੱਚ ਮੋਟਰਸਾਈਕਲ ਲਗਾ ਕੇ ਫਿਰ ਇਸ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਪੂਰਾ ਇਤਿਹਾਸ ਮੈਂ ਦੱਸਦਾ ਹਾਂ। ਤੇ ਇਹ ਆ ਗਿਆ ਜੀ ਗੁਰਦੁਆਰਾ ਸਾਹਿਬ ਸਾਹਮਣੇ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਧੰਨ ਧੰਨ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸੁਪੁੱਤਰ ਧੰਨ ਧੰਨ baba shri chand ji ਦੇ ਸਥਾਨ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਆਏ ਹੋਏ ਹਾਂ, ਪੁੱਜੇ ਹੋਏ ਹਾਂ। ਤੇ ਇਹ ਗੁਰਦੁਆਰਾ ਸਾਹਿਬ baba shri chand ji ਦਾ ਤਪ ਸਥਾਨ ਆ, ਜਿੱਥੇ ਗੁਰੂ ਅਰਜਨ ਪਾਤਸ਼ਾਹ ਜੀ ਵੀ ਆਏ ਨੇ ਤੇ ਅੱਠ ਨੁੱਕਰਾਂ ਵਾਲਾ ਖੂਹ ਬਣਵਾਇਆ। ਕੀ ਹੈ ਇਤਿਹਾਸ ਇਸ ਗੁਰਦੁਆਰਾ ਸਾਹਿਬ ਦਾ? ਤੇ ਇਹ ਵੇਰਕੇ ਤੋਂ, ਵੇਰਕਾ ਬਾਈਪਾਸ ਤੋਂ ਅਟਾਰੀ ਰੋਡ ਤੇ ਬਿਲਕੁਲ ਰੋਡ ਦੇ ਉੱਪਰ ਹੀ ਆ। ਤੇ ਤਕਰੀਬਨ ਵੇਰਕਾ ਬਾਈਪਾਸ ਤੋਂ ਦੋ ਸੌ ਤਿੰਨ ਸੌ ਮੀਟਰ ਦੀ ਦੂਰੀ ਤੇ ਆ ਇਹ ਗੁਰਦੁਆਰਾ ਸਾਹਿਬ। ਤੇ ਚਲੋ ਚੱਲਦੇ ਹਾਂ ਤੇ ਕਰਦੇ ਹਾਂ ਦਰਸ਼ਨ ਤੇ ਇਤਿਹਾਸਕ ਸਥਾਨ ਦੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਜੁੜੇ ਰਹੋ ਇਸ ਵੀਡੀਓ ਦੇ ਵਿੱਚ ਐਂਡ ਤੱਕ। ਉਹ ਸਾਹਮਣੇ ਦੇਖ ਲਓ ਜੀ ਤੁਸੀਂ, ਜੀਟੀ ਜੀਟੀ ਰੋਡ ਜਿਹੜਾ ਨਾ, ਉਹ ਜੀਟੀ ਰੋਡ ਉਹ ਸਾਹਮਣੇ ਚੱਲ ਰਿਹਾ ਵਾ, ਜਲੰਧਰ ਅਟਾਰੀ ਬਾਰਡਰ ਰੋਡ, ਯਾਨੀ ਕਿ ਵੇਰਕੇ ਤੋਂ ਅਟਾਰੀ ਨੂੰ ਰੋਡ ਜਾ ਰਿਹਾ ਵਾ। ਤੇ ਇੱਥੇ ਇਸ ਟਾਈਮ ਅਸੀਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਗੇਟ ਤੇ ਪਹੁੰਚ ਗਏ ਹਾਂ। ਇਹ ਬਿਲਕੁਲ ਗੇਟ ਦੇ ਉੱਪਰ ਆ ਗਏ ਹਾਂ। ਤੇ ਅੱਜ ਲੱਗ ਰਿਹਾ ਕੋਈ ਵਿਆਹ ਵੀ ਹੈਗਾ ਇੱਥੇ। ਵਿਆਹ ਵੀ ਦੋ ਨੇ, ਦੋ ਗੱਡੀਆਂ ਨੇ, ਦੋ ਫੇਰੇ ਹੋਣਗੇ। ਤੇ ਅੰਦਰ ਵੜਦਿਆਂ ਹੀ ਸਭ ਤੋਂ ਪਹਿਲੇ ਤੁਸੀਂ ਦੇਖ ਲਓ ਇਸ ਪਾਸੇ ਇਤਿਹਾਸ, ਇਤਿਹਾਸ ਨੂੰ ਤੁਸੀਂ ਰੀਡ ਕਰ ਲਿਓ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਤੇ ਇਸ ਪਾਸੇ ਧੰਨ ਧੰਨ baba shri chand ji ਦੀ ਤਸਵੀਰ ਵੀ ਲੱਗੀ ਹੋਈ ਆ। ਇਸ ਪਾਸੇ ਜਿਹੜੀਆਂ ਉਹ ਵੱਖ-ਵੱਖ ਸਟਾਲ ਲੱਗੇ ਹੋਏ ਨੇ, ਵਿਆਹ ਦੇ, ਵਿਆਹ ਦਾ ਕੋਈ ਪ੍ਰੋਗਰਾਮ ਆ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਮੈਂ ਤੁਹਾਨੂੰ ਨਾਲੋਂ ਨਾਲ ਇਤਿਹਾਸ ਦੱਸਦਾ ਤੇ ਇਸ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰਾਉਣਾ ਤੁਹਾਨੂੰ। ਇਹ ਗੁਰਦੁਆਰਾ ਸਾਹਿਬ baba shri chand ji ਦਾ ਤਪ ਸਥਾਨ ਹੈ। ਇਸ ਸਥਾਨ ਤੇ ਬਹੁਤ ਸਮਾਂ baba shri chand ji ਨੇ ਤਪ ਕੀਤਾ। ਇੱਥੇ ਹੀ baba shri chand ji ਨੇ ਟਾਹਲੀ ਦੀ ਦਾਤਣ ਕਰਕੇ ਧਰਤੀ ਵਿੱਚ ਗੱਡ ਦਿੱਤੀ, ਜੋ ਅਜੇ ਵੀ ਗੁਰੂ ਘਰ ਅੰਦਰ ਸੁਸ਼ੋਭਿਤ ਹੈ। ਇੱਥੋਂ ਹੀ baba shri chand ji ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਸ੍ਰੀ ਅੰਮ੍ਰਿਤਸਰ ਸਾਹਿਬ ਗਏ। ਇਸ ਜਗ੍ਹਾ ਨਾਲ baba shri chand ji ਦਾ ਪ੍ਰੇਮ ਵੇਖ ਕੇ ਇੱਥੋਂ ਦੀਆਂ ਸੰਗਤਾਂ ਨੇ ਚਾਲੀ ਕਿੱਲੇ ਜ਼ਮੀਨ baba shri chand ji ਦੇ ਨਾਮ ਲਗਵਾ ਦਿੱਤੀ ਤੇ ਇੱਥੋਂ ਦੇ ਹੀ ਇੱਕ ਸੇਵਾਦਾਰ ਨੇ ਇਹ ਚਾਲੀ ਕਿੱਲੇ ਜ਼ਮੀਨ ਧੋਖੇ ਨਾਲ ਵੇਚ ਦਿੱਤੀ ਤੇ ਬਾਅਦ ਵਿੱਚ ਭਾਈ ਅਮਰਬੀਰ ਸਿੰਘ ਸੰਧੂ ਜੀ ਨੂੰ baba shri chand ji ਦੀ ਨਿਸ਼ਾਨੀ ਕਾਇਮ ਰੱਖਣ ਦਾ ਪ੍ਰਣ ਦਿਵਾਇਆ। ਭਾਈ ਸਾਹਿਬ ਤੇ ਸੰਗਤਾਂ ਦੇ ਸਹਿਯੋਗ ਨਾਲ ਇਸ ਸਥਾਨ ਦੀ ਉੱਨੀ ਸੌ ਅਠਾਨਵੇਂ ਵਿੱਚ ਕਾਰ ਸੇਵਾ ਆਰੰਭ ਕੀਤੀ ਤੇ ਹੁਣ ਇਹ ਗੁਰਦੁਆਰਾ ਸਾਹਿਬ ਟਾਹਲੀ ਸਾਹਿਬ ਸੁਸ਼ੋਭਿਤ ਹੈ। ਇਸ ਜਗ੍ਹਾ ਤੇ ਹੀ ਸ੍ਰੀ ਗੁਰੂ ਅਰਜਨ ਦੇਵ ਜੀ baba shri chand ji ਦੇ ਦਰਸ਼ਨ ਕਰਨ ਆਏ ਸਨ। ਉਸ ਸਮੇਂ baba shri chand ji ਬਾਠ ਸਾਹਿਬ ਜਾ ਚੁੱਕੇ ਸਨ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਇੱਥੋਂ ਦੀਆਂ ਸੰਗਤਾਂ ਨੇ ਬਹੁਤ ਹੀ ਸਤਿਕਾਰ ਕੀਤਾ ਤੇ ਸੰਗਤਾਂ ਨੇ ਗੁਰੂ ਜੀ ਨੂੰ ਕੋਈ ਨਿਸ਼ਾਨੀ ਛੱਡ ਕੇ ਜਾਣ ਦੀ ਬੇਨਤੀ ਕੀਤੀ। ਸ੍ਰੀ ਗੁਰੂ ਅਰਜਨ ਦੇਵ ਜੀ ਬਹੁਤ ਪ੍ਰਸੰਨ ਹੋਏ ਤੇ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਕੇ ਇੱਥੇ ਅੱਠ ਨੁੱਕਰਾਂ ਵਾਲਾ ਖੂਹ ਬਣਵਾਇਆ ਤੇ ਵਰ ਦਿੱਤਾ ਕਿ ਜੋ ਵੀ ਇਸ ਖੂਹ ਦੇ ਜਲ ਨਾਲ ਇਸ਼ਨਾਨ ਕਰੇਗਾ, ਉਸ ਦੇ ਸੈਂਕੜੇ ਹੀ ਰੋਗ ਦੂਰ ਹੋਣਗੇ ਤੇ ਖਾਸ ਕਰਕੇ ਅਠਾਰਾਂ ਦਾ ਰੋਗ। ਇਸ ਵਰ ਸਦਕਾ ਸੰਗਤਾਂ ਦੂਰੋਂ ਦੂਰੋਂ ਖੂਹ ਦੇ ਜਲ ਨਾਲ ਇਸ਼ਨਾਨ ਕਰਕੇ ਅਰੋਗ ਹੁੰਦੀਆਂ। ਤੇ ਇੱਕ ਕਥਨ ਅਨੁਸਾਰ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਦੇ ਕਥਨ ਅਨੁਸਾਰ ਗੁਰੂ ਘਰ ਦੇ ਕਾਰਜ ਇਸ ਤਰ੍ਹਾਂ ਚੱਲਦੇ ਹਨ। ਇੱਥੇ ਹੀ ਯਤੀਮ ਬੱਚਿਆਂ ਦੀ ਪਰਵਰਿਸ਼, ਪੜ੍ਹਾਈ ਲਿਖਾਈ ਤੇ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ ਤੇ ਵਿਧਵਾ ਭੈਣਾਂ ਦਾ ਵੀ ਹਰ ਮਹੀਨੇ ਲੰਗਰਾਂ ਦੀ ਰਸਦ ਦਾ ਪ੍ਰਬੰਧ ਤੇ ਉਹਨਾਂ ਦੇ ਬੱਚਿਆਂ ਦੀਆਂ ਫੀਸਾਂ ਦਾ ਪ੍ਰਬੰਧ। ਇੱਥੋਂ ਹੀ ਅੰਮ੍ਰਿਤਸਰ ਦੇ ਸਰਕਾਰੀ ਹਸਪਤਾਲਾਂ ਵਿੱਚ ਮਰੀਜ਼ਾਂ ਲਈ ਲੰਗਰ ਵੀ ਭੇਜਿਆ ਜਾਂਦਾ ਹੈ ਤੇ ਯਾਤਰੀਆਂ ਲਈ ਕਮਰੇ ਤੇ ਚੌਵੀ ਘੰਟੇ ਲੰਗਰ ਦਾ ਪ੍ਰਬੰਧ ਵੀ ਚੱਲਦਾ ਹੈ। ਦੁਖੀਆਂ ਤੇ ਬੇਸਹਾਰਾ ਲਈ ਦਵਾਈ ਦਾ ਪ੍ਰਬੰਧ ਕੀਤਾ ਜਾਂਦਾ ਹੈ ਤੇ ਹਰ ਮਹੀਨੇ ਗੁਰੂ ਘਰ ਵੱਲੋਂ ਲੋੜਵੰਦ ਧੀਆਂ ਦੇ ਵਿਆਹ ਕੀਤੇ ਜਾਂਦੇ ਹਨ। ਤੇ ਇੱਥੇ ਹੀ ਗੁਰੂ ਅਰਜਨ ਪਾਤਸ਼ਾਹ ਜੀ ਤੇ baba shri chand ji ਦੀ ਕਿਰਪਾ ਸਦਕਾ ਸਾਰੇ ਕਾਰਜ ਆਪ ਸੰਪੂਰਨ ਕਰਵਾ ਰਹੇ ਨੇ। ਮੱਥਾ ਅਸੀਂ ਟੇਕ ਲਿਆ ਜੀ ਤੇ ਗੁਰਦੁਆਰਾ ਸਾਹਿਬ ਦੇ ਸੱਜੇ ਪਾਸੇ ਤੇ ਸਾਡੇ ਖੱਬੇ ਪਾਸੇ, ਇਸ ਪਾਸੇ ਧੰਨ ਧੰਨ baba shri chand ji ਦਾ ਧੂਣਾ ਸਾਹਿਬ ਆ। ਇਹ ਆ ਗਿਆ ਜੀ ਧੂਣਾ ਸਾਹਿਬ। ਇਹ ਆ ਜੀ ਉਹ ਮੇਨ ਧੂਣਾ ਜਿੱਥੇ baba shri chand ji ਧੂਣਾ ਸਾਹਿਬ ਲਗਾਉਂਦੇ ਹੁੰਦੇ ਸੀਗੇ, ਇੱਥੇ ਬੈਠਦੇ ਸੀਗੇ। ਇਹ ਧੂਣਾ ਸਾਹਿਬ ਆ। ਤੇ ਇਸ ਪਾਸੇ ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਲਿਖਿਆ ਜੀ ਅੱਠ ਨੁੱਕਰਾਂ ਵਾਲਾ ਖੂਹ। ਆਹ ਦੇਖੋ, ਅੱਠ ਨੁੱਕਰਾਂ ਵਾਲਾ ਖੂਹ ਦਾ ਇਤਿਹਾਸ ਵੀ ਮੈਂ ਤੁਹਾਨੂੰ ਦੱਸਿਆ। ਇਹ ਉਹ ਖੂਹ ਦਾ ਜਲ ਆ ਤੇ ਉਹ ਖੂਹ ਵੀ ਆਪਾਂ ਦੇਖਦੇ ਹਾਂ ਇਸ ਤੋਂ ਬਾਅਦ। ਤੇ ਇਹਦੇ ਧੂਣਾ ਸਾਹਿਬ ਦੇ ਬਿਲਕੁਲ ਨਾਲ ਹੀ ਪਿਛਲੇ ਪਾਸੇ ਧੰਨ ਧੰਨ baba shri chand ji ਦੀ ਮੂਰਤੀ ਜਿਹੜੀ ਆ ਉਹ ਇੱਥੇ ਸਥਾਪਿਤ ਕੀਤੀ ਹੋਈ ਹੈ। ਪਿੱਛੇ ਤੁਸੀਂ ਦੇਖ ਲਓ, ਮੇਰਾ ਪਰਛਾਵਾਂ ਪੈ ਰਿਹਾ ਉੱਪਰ।
ਤੇ ਇਹ ਮੂਰਤੀ ਸਥਾਪਿਤ ਕੀਤੀ ਹੋਈ ਆ। ਤੇ ਇਸ ਪਾਸੇ ਵੀ ਤੁਸੀਂ ਦੇਖ ਲਓ ਕਿੰਨਾ ਖੁੱਲ੍ਹਾ ਮਾਹੌਲ ਆ। ਪੁਰਾਣਾ ਪਿੱਪਲ, ਪੁਰਾਣਾ ਪਿੱਪਲ ਆ। ਤੇ ਇਹ ਉਸ ਟਾਈਮ ਦੀ ਟਾਹਲੀ ਆ ਸ਼ਾਇਦ, ਤੇ ਇਹ ਟਾਹਲੀ ਗੁਰਦੁਆਰਾ ਟਾਹਲੀ ਸਾਹਿਬ ਕਹਿੰਦੇ ਆ। ਤੇ ਇਹ ਖੂਹ ਇੱਥੇ ਵੀ ਹੈਗਾ ਇੱਕ। ਤੇ ਪਾਰਕ ਵੇਖੋ ਤੁਸੀਂ ਕਿੰਨੀ ਸੋਹਣੀ ਬਣਾਈ ਹੋਈ ਆ। ਤੇ ਵਿਆਹ ਹੋਏ ਆ ਤੇ ਫੋਟੋ ਸ਼ੂਟ ਹੋ ਰਿਹਾ। ਇਸ ਪਾਸੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਨਿਸ਼ਾਨ ਸਾਹਿਬ ਝੂਲ ਰਹੇ ਨੇ। ਤੇ ਹੁਣ ਇੱਥੋਂ ਨਿਕਲਦੇ ਹਾਂ ਅਸੀਂ ਬਾਹਰ। ਤੇ ਇਹ ਆ ਜੀ ਧੂਣਾ ਸਾਹਿਬ, ਤੇ ਧੂਣਾ ਸਾਹਿਬ ਤੋਂ ਹੁਣ ਬਾਹਰ ਚੱਲਦੇ ਹਾਂ ਤੇ ਨਿਕਲਦੇ ਹਾਂ। ਇਹ baba shri chand ji ਦਾ ਧੂਣਾ ਸਾਹਿਬ ਤੇ ਤਪ ਸਥਾਨ baba shri chand ji, ਗੁਰਦੁਆਰਾ ਸਾਹਿਬ ਟਾਹਲੀ ਸਾਹਿਬ। ਤੇ ਇਸ ਪਾਸੇ ਵੀ ਪਾਰਕ ਦੇਖੋ ਕਿੰਨੀ ਸੋਹਣੀ ਹੈ। ਹੁਣ ਇੱਥੋਂ ਨਿਕਲਦੇ ਹਾਂ ਤੇ ਪਾਰਕ ਦੋਨਾਂ ਸਾਈਡਾਂ ਤੇ ਬਾਹਰੋਂ ਆਉਂਦੇ ਆ। ਤੇ ਇਸ ਪਾਸੇ ਇਸ ਪਾਸੇ ਦੇਖੋ ਤੁਸੀਂ ਫੋਟੋ ਸ਼ੂਟ ਕਰਨ ਵਾਸਤੇ ਇੱਧਰ ਪਿੱਪਲ ਵੀ ਬਹੁਤ ਸੋਹਣਾ ਇੱਕ ਹੋਰ ਆ। ਤੇ ਸਾਰੀ ਦੀ ਸਾਰੀ ਪਾਰਕ ਆ, ਕਿੰਨਾ ਸੋਹਣਾ ਘਾਹ ਲੱਗਾ ਹੋਇਆ ਵਾ, ਜੀ ਕਰਦਾ ਇੱਥੇ ਬਹਿ ਜਾਈਏ। ਬਹੁਤ ਹੀ ਸਾਫ਼ ਸਫਾਈ ਹੁਣੇ ਘਾਹ ਦੀ ਕਰ ਰਹੇ ਸੀਗੇ ਬੰਦੇ, ਉਹ ਉਹ ਬੰਦੇ ਬੈਠ ਗਏ ਆ, ਘਾਹ ਦੀ ਸਫਾਈ ਕਰ ਰਹੇ ਸੀਗੇ। ਤੇ ਇਹ ਦੇਖੋ ਕਿੰਨੇ ਸੋਹਣੇ ਬੂਟੇ ਨੇ, ਤੇ ਇੱਥੇ ਫੋਟੋ ਸ਼ੂਟ ਬਹੁਤ ਸੋਹਣੀ ਹੁੰਦੀ ਆ। ਤੇ ਬੂਟੇ ਦੇਖੋ ਕਿੱਡੇ ਸੋਹਣੇ ਲੱਗ ਰਹੇ ਨੇ, ਕਿੰਨੀ ਸੋਹਣੀ ਬੂਟਿਆਂ ਦੀ ਬਣਤਰ ਤੇ ਕਟਿੰਗ ਕੀਤੀ ਹੋਈ ਆ। ਇਹ ਦੇਖੋ ਬੂਟੇ, ਇਹ ਕਿੰਨੇ ਸੋਹਣੇ ਬੂਟੇ ਆ ਤੇ ਸਾਂਭੇ ਹੋਏ ਨੇ। ਤੇ ਇਹ ਦੇਖੋ ਜਿਸ ਤਰ੍ਹਾਂ ਪੁਰਾਣੀਆਂ ਜੜ੍ਹਾਂ ਹੁੰਦੀਆਂ ਬੋਹੜ ਦੀਆਂ, ਇਸ ਤਰ੍ਹਾਂ ਦੀਆਂ, ਤੇ ਕਟਿੰਗ ਕਿੱਡੀ ਸੋਹਣੀ ਕੀਤੀ ਹੋਈ ਹੈ ਇਹਨਾਂ ਬੂਟਿਆਂ ਦੀ। ਇਹ ਦੇਖੋ ਹੁਣ ਇੱਥੋਂ ਚੱਲਦੇ ਹਾਂ ਤੇ ਅੱਠ ਨੁੱਕਰਾਂ ਵਾਲਾ ਖੂਹ ਜਿਹੜਾ ਉਹ ਤੁਹਾਨੂੰ ਦਿਖਾਉਂਦੇ ਹਾਂ, ਜਿਹੜਾ ਕੀ ਇਤਿਹਾਸ ਆ ਉਹ ਇਤਿਹਾਸ ਤੁਹਾਨੂੰ ਮੈਂ ਦੱਸਤਾ। ਅੱਠ ਨੁੱਕਰਾਂ ਵਾਲਾ ਖੂਹ ਹੁਣ ਤੁਹਾਨੂੰ ਦੱਸਦੇ ਹਾਂ। ਇਹ ਆ ਗਿਆ ਜੀ ਗੁਰਦੁਆਰਾ ਸਾਹਿਬ। ਤੇ ਗੁਰਦੁਆਰਾ ਸਾਹਿਬ ਦੇ ਦੂਸਰੇ ਪਾਸੇ ਵੀ ਦੇਖੋ ਤੁਸੀਂ ਇੱਧਰ ਕਿੰਨੇ ਸੋਹਣੇ ਜਿਹੜੇ ਟਰੀ ਨੇ ਉਹ ਬਣਾ ਕੇ ਰੱਖੇ ਆ ਬੂਟੇ, ਕਟਿੰਗ ਦੇਖੋ ਤੁਸੀਂ ਕਿੰਨੀ ਸੋਹਣੀ ਆ। ਤੇ ਇਸ ਪਾਸੇ ਵੀ ਪਾਰਕ ਦੇਖੋ ਕਿੱਡਾ ਸੋਹਣਾ ਵਾ। ਇਹ ਦੇਖੋ ਬੂਟਿਆਂ ਦੀ ਕਟਿੰਗ ਤੇ ਪਾਰਕ, ਘਾਹ ਬਹੁਤ ਸੋਹਣਾ ਵਾ। ਤੇ ਇੱਕ ਇੱਧਰ ਵੀ ਬੂਟੇ ਦੀ ਕਟਿੰਗ ਦੇਖੋ ਕਿੱਡੀ ਸੋਹਣੀ ਆ। ਉੱਧਰ ਟਰੈਕਟਰ ਖਲੋਤਾ ਹੋਇਆ ਵਾ।
ਟਰੈਕਟਰ ਖਿਲਾਰਿਆ ਹੋਇਆ ਵਾ ਤੇ ਇੱਧਰ ਵੀ ਬੂਟੇ ਕਿੱਡੇ ਸੋਹਣੇ ਆ। ਆਹ ਬੂਟਾ ਸਭ ਤੋਂ ਵਧੀਆ ਲੱਗ ਰਿਹਾ ਵਾ। ਤੇ ਇਸ ਪਾਸੇ ਲੰਗਰ ਹਾਲ ਆ, ਇਹ ਸਾਰੇ ਦਾ ਸਾਰਾ ਲੰਗਰ ਹਾਲ ਆ ਇਸ ਪਾਸੇ। ਤੇ ਲੰਗਰ ਜਿਹੜਾ ਵਾ ਉਹ ਵੀ ਤੁਹਾਨੂੰ ਇਤਿਹਾਸ ਦੱਸਿਆ ਕਿ ਲੰਗਰ ਇੱਥੋਂ ਕਾਫੀ ਹੋਸਪਿਟਲਾਂ 'ਚ ਲੰਗਰ ਜਿਹੜਾ ਜਾਂਦਾ ਵਾ। ਤੇ ਹੁਣ ਇੱਥੋਂ ਨਿਕਲਦੇ ਹਾਂ ਬਾਹਰ ਤੇ ਇੱਥੋਂ ਚੱਲਦੇ ਹਾਂ ਹੁਣ ਅੱਠ ਨੁੱਕਰਾਂ ਵਾਲਾ ਖੂਹ ਜਿਹੜਾ ਉਹ ਤੁਹਾਨੂੰ ਦਿਖਾਉਂਦੇ ਹਾਂ, ਜੁੜੇ ਰਹੋ। ਬਸ ਦੋ ਦੋ ਤਿੰਨ ਮਿੰਟ ਦੀ ਹੋਰ ਵੀਡੀਓ ਤੇ ਅੱਠ ਨੁੱਕਰਾਂ ਵਾਲਾ ਖੂਹ ਤੁਹਾਨੂੰ ਦੱਸਦੇ ਹਾਂ ਹੁਣ। ਇਹ ਆ ਗਿਆ ਜੀ ਸਾਹਮਣੇ ਗੁਰਦੁਆਰਾ ਸਾਹਿਬ। ਇਹ ਤੁਸੀਂ ਬੂਟਾ ਦੇਖ ਰਹੇ ਹੋ ਪਿੱਪਲ ਦਾ, ਇਹ ਗੁਰਦੁਆਰਾ ਸਾਹਿਬ ਦੇ ਧੂਣਾ ਸਾਹਿਬ ਦੇ ਲਾਗੇ ਆ ਤੇ ਬਿਲਕੁਲ ਬੈਕ ਸਾਈਡ ਤੇ ਗੁਰਦੁਆਰਾ ਸਾਹਿਬ ਦੇ। ਇਸ ਪਾਸੇ ਮੇਰੇ ਆ ਜਾਓ ਤੁਸੀਂ, ਇਹ ਸਾਹਮਣੇ ਗੇਟ ਲੱਗਾ ਹੋਇਆ ਵਾ ਤੇ ਗੇਟ ਜਿਹੜਾ ਵਾ ਇਹ ਇੱਥੇ ਆ ਜਿਹੜਾ ਧੰਨ ਧੰਨ ਸ਼੍ਰੀ ਗੁਰੂ ਅਰਜਨ ਪਾਤਸ਼ਾਹ ਜੀ ਨੇ ਅੱਠ ਨੁੱਕਰਾਂ ਵਾਲਾ ਖੂਹ ਬਣਾਇਆ ਸੀਗਾ। ਇੱਧਰ ਨਿਸ਼ਾਨ ਸਾਹਿਬ ਝੂਲ ਰਹੇ ਨੇ ਤੇ ਉਹ ਵੀ ਮੈਂ ਦੱਸਦਾ, ਸੇਵਾ ਇੱਥੇ ਚੱਲਦੀ ਵੀ ਹੈ, ਬੀਬੀਆਂ ਲੰਗਰ ਪ੍ਰਸ਼ਾਦੇ ਪਕਾ ਰਹੀਆਂ ਨੇ। ਤੇ ਇਹ ਸ਼ੈੱਡ ਬਣਿਆ ਬਹੁਤ ਸੋਹਣਾ। ਤੇ ਇਹ ਉਹ ਖੂਹ ਮੈਂ ਦਿਖਾ ਰਿਹਾ ਜਿਹੜਾ ਧੰਨ ਧੰਨ ਸ਼੍ਰੀ ਗੁਰੂ ਅਰਜਨ ਪਾਤਸ਼ਾਹ ਜੀ ਨੇ ਇੱਥੇ ਆਉਣ ਤੇ ਜਦੋਂ ਆਏ ਨੇ baba shri chand ji ਨੂੰ ਮਿਲਣ, ਤਾਂ baba shri chand ji ਬਾਠ ਸਾਹਿਬ ਜਾ ਚੁੱਕੇ ਸਨ ਤੇ ਉਸ ਵੇਲੇ ਦੀਆਂ ਸੰਗਤਾਂ ਨੇ ਬਾਬਾ ਗੁਰੂ ਅਰਜਨ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਕੋਈ ਨਿਸ਼ਾਨੀ, ਤੇ ਗੁਰੂ ਅਰਜਨ ਸਾਹਿਬ ਜੀ ਨੇ ਫਿਰ ਇਹ ਖੂਹ ਜਿਹੜਾ ਉਸ ਟਾਈਮ ਤੇ ਬਣਵਾਇਆ। ਤੇ ਇਹ ਆ ਜੀ ਉਹ ਅੱਠ ਨੁੱਕਰਾਂ ਵਾਲਾ ਖੂਹ। ਕਹਿੰਦੇ ਨੇ ਜਿਹੜਾ ਵੀ ਇੱਥੋਂ ਇਸ਼ਨਾਨ ਕਰੇਗਾ ਤੇ ਉਹਦੀਆਂ ਕਈ ਅਨੇਕਾਂ ਰੋਗ ਜਿਹੜੇ ਆ ਉਹ ਦੂਰ ਹੋਣਗੇ ਤੇ ਖਾਸ ਕਰਕੇ ਅਠਾਰਾਂ ਦਾ ਰੋਗ ਜਿਹੜਾ ਉਹ ਵੀ ਇਸ ਖੂਹ ਦੇ ਜਲ ਦੇ ਨਾਲ ਇਸ਼ਨਾਨ ਕਰਨ ਦੇ ਨਾਲ ਉਹ ਠੀਕ ਹੁੰਦਾ। ਤੇ ਇਹ ਆ ਜੀ ਉਹ ਅੱਠ ਨੁੱਕਰਾਂ ਵਾਲਾ ਖੂਹ ਜਿਹੜਾ ਧੰਨ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਉਸ ਟਾਈਮ ਤੇ ਬਣਵਾਇਆ ਸੀਗਾ ਇੱਥੋਂ ਦੀਆਂ ਸੰਗਤਾਂ ਦੇ ਕਹਿਣ ਤੇ। ਤੇ ਵਿੱਚ ਵੀ ਆਪਾਂ ਦੇਖਦੇ ਹਾਂ ਖੂਹ ਜਿਹੜਾ ਵਾ, ਖੂਹ ਦੇ ਵਿੱਚ ਜਲ ਜਿਹੜਾ ਵਾ ਉਹ ਹਲੇ ਵੀ ਹੈਗਾ ਵਾ ਤੇ ਬੂਟੇ ਵਗੈਰਾ ਜਿਹੜੇ ਉਹ ਉੱਗੇ ਹੋਏ ਨੇ। ਤੇ ਇਹ ਆ ਜੀ ਗੁਰਦੁਆਰਾ ਸਾਹਿਬ ਦਾ ਅਸਥਾਨ, baba shri chand ji ਟਾਹਲੀ ਸਾਹਿਬ, ਇਹ ਗੁਰਦੁਆਰਾ ਸਾਹਿਬ ਦਾ ਸਥਾਨ ਆ। ਤੇ ਪਿੱਛੇ ਦੇਖੋ ਤੁਸੀਂ ਬੂਟਿਆਂ ਦੇ ਉੱਤੇ ਕਿੰਨੇ ਸੋਹਣੇ ਫੁੱਲ ਲੱਗੇ ਹੋਏ ਨੇ। ਇਹ ਆ ਜੀ ਉਹ ਅੱਠ ਨੁੱਕਰਾਂ ਵਾਲਾ ਖੂਹ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ, ਜਿਹੜੀ ਕਿ ਪਹਿਲੀ ਵੀਡੀਓ baba shri chand ji ਦੀ ਸੀਰੀਜ਼ ਜਿਹੜੀ ਆ ਮੈਂ ਸ਼ੁਰੂ ਕਰ ਰਿਹਾ ਵਾਂ। ਇਸ ਤੋਂ ਬਾਅਦ ਅਗਲੀ ਜਿਹੜੀ ਵੀਡੀਓ ਆ ਉਹ ਵੀ ਤੁਹਾਨੂੰ ਇੱਕ ਸਪੈਸ਼ਲ ਗੁਰਦੁਆਰਾ ਸਾਹਿਬ ਦੀ, ਧੰਨ ਧੰਨ baba shri chand ji ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦੀ ਤੁਹਾਨੂੰ ਵੀਡੀਓ ਦਿਖਾਊਂਗਾ, ਇਤਿਹਾਸ ਵੀ ਦੱਸਾਂਗਾ। ਹੁਣ ਇਸ ਤੋਂ ਬਾਅਦ ਅਗਲੀ ਵੀਡੀਓ ਦਾ ਇੰਤਜ਼ਾਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।